பத்து ਸਰਬਤੰਤ੍ਰੇ ਪਾਣੀ ਪੰਟਾਰ ਨਾਨਕ ਗੁਰਪੁਰੇ ਨਮਸਤਾਰ ਏ ਗੁਰ ਜਨ ਸਹਿ ਆਨੰਦ ਸਾਥ ਸੰਗਤ ਵਿੱਚ ਆਨੰਦ ਆਉਂਦਾ ਹੈ ਸਰਬਤੰਤਰ ਉਦਾਰਾ ਜੀ ਗੁਰ ਗੋਪੀਤ ਅੰਮ੍ਰਿਤ ਰਸੀਓ ਏ ਗੁਰ ਨਾਨਕ ਦੇਵ ਦੇ ਰੂਪ ਜਾਹਿ ਰੰਗਲੇ ਕਰੂ ਉਪਾਤ ਪੁਤਰ ਦੀਨਿਆਰ ਜੋ ਭਜੇ ਤੇ ਪੂਰਨ ਕਿਰਪਾਲ ਜੀ ਮਰਿ ਨਾਮ ਨਾਮ ਪਾਰ जय जय नाम के वचन श्री कला हे हितकर सुखद मार्ग हो जो जाए मोनाथ करे नो मिल में सहाय भवदी मन सफलता का तन्नु जागृत मन लकरम जय जय त्रव कथा जो सुनत नी आए हरि पत्रया बिलाए के भर नहीं सब रे प्रभु बाप पुर्ण हित वन्ती प्रिय और विद्या रुगा तिने ते रामनाथ सुभक्तरा करते सनका संजना तरणी नानहिं खेप हमारी उनकी सब कुल उत्तम की भावदान एक गर्जित सभी जय सभी के गुण नाम जिस मन बचे तो जनिकार अरिक्षाता की पूरन होए भगवान ਪਰਗਟ ਸਕਲੋਏ ਤਨੇ ਉਜਮਾਇ ਇਨਸਾਨਾ ਬਹ ਨਾ ਹੋਵੇ ਆਨੰਦਾਨਾ ਆਪਾ ਕਲ ਕੋਏ ਨਾਲ ਜਿ ਪ੍ਰਾਪਤ ਹੋਏ ਕੇ ਸਾਧਰੇ ਨਾ ਮਿਥਾ ਬੋਧ ਧਿਆਨ ਸਰੂਪੈ ਸਿੰਥਾ ਧਿਆਨ ਦਾ ਪ੍ਰਵ ਧਿਆਨ چترانک نام بندے ہوتے ဘပကျုံတရနေတာကြည့်တတ်ဟိုး ah द्वार बुला तू देह ताते काल रूप धारण निरन नय शोकाय वन में रानी ऐतना मन के बारे कहानी भूख रहो बिनते पै forever mai satya ko main paaya satya ko paaya sahan siddhi

சிவா பூர Oh, i'm leaving. کملا پاک کبیر برسا ہوا بھی جانے کو مرتا ہوئے کبیر موہے مرنے کا چاول مروہ مرو ترکار ਪੂਰਾ ਸੋਹ ਪਰ ਜਾਨੀਏ ਝੂਲ ਰਹੇ ਕਿੰਨੇ ਤੇ ਉਰਜਾ ਅਰੁਜਾ ਘਟ ਨਰੇ ਕਭੂਲਾ ਜਾਂਟ ਕੇ ਕੀਤ ਜਉ ਤੋ ਪ੍ਰੇਮ ਮਿਲਨ ਕਾ ਚਾਉ ਸਿਰ ਧਰ ਤਲੀ ਗਲੀ ਮੇਰੇ ਆਉ ਇਤ ਮਾਰੂ ਪੈਰ ਤੇ ਰਿਜ ਸਰਦਿਏ ਕਾਰਨ ਕਿ ਜਿਹਦੇ ਬਾਪਾ ਬਾਪਾ ਅਨਸਾਰ ਦਸਵੇਂ ਪਾਤਾ ਆਪ ਜੀ ਕੇ ਸਹਰ ਜਾਂਦੇ ਬਾਬਾ ਜੀ ਸਿੰਘ ਬਾਬਾ ਜੁਹਾਰ ਸਿੰਘ ਬਾਬਾ ਜੋਰਾਗਰ ਸਿੰਘ ਬਾਬਾ ਪੱਤੇ ਸਿੰਘ ਸਾਡੇ ਪੰਥ ਦੇ ਮਾਂ ਦਾ ਏ ਮਾਂ ਗੁਜਰਤੋਂ ਜਿੱਦਾਂ ਦੇ ਮਹਾਰਾਜ ਤੇ ਗੋਰੀ ਸਿੰਘਾ ਸਿੰਘੀਆਂ ਨੇ ਜੋ ਮਹਾਨ ਸ਼ਹਾਦਤ ਦੇ ਕੇ ਸੱਚੇ ਪਾਤਸ਼ਾਹ ਜੀ ਇੱਕ ਪੰਥ ਦਾ ਨਾਮ ਉੱਚਾ ਕਰ ਦਿੰਦਾ ਸੱਚੇ ਪਾਸਾ ਜੀ ਉਹਨਾਂ ਸਿੱਧਾ ਸੰਗਾਂ ਨਹੀਂ ਅਧੀਨ ਕਮਾਈ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਸਾ ਜੀ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਏ ਨਗਰ ਤੇ ਡੋਲੀ ਦੀਆਂ ਸਕਤਾ ਨੇ ਅਤੇ ਹੋਰ ਵੀ ਨਗਰਾਂ ਦੀਆਂ ਸਕਤਾ ਨੇ ਧੰਨ ਧੰਨ ਸ੍ਰੀ ਬਾਣੀ ਸੰਤ ਪਾਪਾ ਹਰਨਾਮ ਸਿੰਘ ਜੀ ਕਿੰਦ ਵਾਲੇ ਕੰਬਲੀ ਵਾਲੇ ਮਾਪੁਰ ਸਾਡੇ ਪੰਨਾ ਤੇ ਉਤਮ ਮਤਿ ਪਰ ਅੰਤਰ ਜਾਮੀ ਜੋ ਪ੍ਰੇਰਿਤ ਜੋ ਕਰਨਾ ਦੇ ਬਾਵਾ ਕਾ ਅਸਾਰ ਹੈ ਗੁਰੂ ਗ੍ਰੰਥ ਸਾਹਿਬਾਤਾ ਗੁਰੂ ਗੋਬਿੰਦ ਸਿੰਘ ਜੀ 파ਤਾ ਜੀ ਆਪਨੇ ਕੀ ਗੋਦ ਅੰਦਰ ਬੈਠ ਕੇ ਦਰਬਾਰ ਦੇ ਵਿੱਚ ਨਾਮਿਤ ਭਉਜਨ ਪਾਰ ਪਰੇ ਜੋ ਗਾਵੇ ਪ੍ਰਭ ਕੀ ਗੀਤ ਸਤ ਗੁਰ ਸਿੱਖ ਤੋਂ ਨਾਮ ਅੰਤ ਦੇ ਗੁਰ ਘਰ ਸਿੱਖ ਵੱਡ ਭਾਗੀ ਹੈ ਆਪ ਜੀ ਦੇ ਬਾਵਾ ਅਨਸਾਰ ਗੁਰੂ ਅਰਜਨ ਦੇਵ ਪਾਤਾ ਜੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਹਰ ਸੁਖਮਨੀ ਸੁਖ ਅੰਮ੍ਰਿਤ ਅਦਾ ਪਵਿੱਤ ਜਨਾਂ ਦੇ ਮਾਰਗਿਸਰਾ ਪਾਤਾ ਮਾਣੇ ਕਰਦੇ ਹਾਂ ਸਤਕਾਰ ਕਰਦੇ ਹਾਂ ਉੱਠਦੇ ਹਾਂ ਬੈਠੇ ਹਾਂ ਆਪ ਜੀ ਦੇ ਬੱਚੇ ਹਾਂ ਸੱਚੇ ਪਾਤਾ ਜੀ ਦੇ ਹਰਨ ਭੁੱਲਾ ਹੋ ਕੇ ਜਾਂ ਹਰਨ ਆਪ ਜੀ ਦਾ ਦਰਦ ਹੈ ਬਖਸ਼ ਲਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਭੁੱਲਾਂ ਚੁਕਾ ਦੀ ਖਿਮਾ ਕਰ ਦੇ ਅੱਗੇ ਵਾਸਤੇ ਸੱਚੇ ਪਾਤਸ਼ਾਹ ਜੀ ਸਮਤ ਬਖਸ਼ੀ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਉਦਮ ਬਖਸ਼ਦੇ ਰਹਿਣਾ ਗੁਰੂ ਗੁਰੂ ਕਿੰਦੀ ਯਾਰੇ ਇਹ ਸੰਤਾਂ ਮਹਾਰਾਜ ਬਣਉਂਦੀਆਂ ਰਹਿ ਆਪ ਜੀ ਮੇਰਾ ਖੁਸ਼ੀਆਂ ਲੈਂਦੇ ਰਹਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਿੱਧੂ ਸੰਤੂ ਮਹਾਂਪੁਰਸ਼ੂ ਿਰਪਾ ਕਰਨੀ ਇਨਾਂ ਸੰਤਾਂ ਤੇ ਸਿੱਖੀ ਮੇਰਾ ਅਰਿਆ ਘਟਨਾ ਸਪਨਾ ਦੀਆਂ ਹਾੜੀਆਂ ਪੀੜਾਂਵਾਂ ਦਰਦੀ ਪਰਵਾਣ ਕਰਨੀਆਂ ਆਪੀ ਪ੍ਰੇਮਿਸ ਪਾਪਛਾਨਾ ਨਾਮ ਜਿਬਰ ਦੇ ਦਾਤਾ ਸੀ ਉਹਨਾਂ ਸੀਤਾਂ ਸੰਤਾਂ ਦਾ ਪ੍ਰਸ਼ਾਨੋ ਮਾਤਾਵਾਂ ਨੂੰ ਸਤਿਕਾਰਾਂ ਸੱਚੇ ਪਾਤਾਲ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਲੇਕਿਨ ਮਾਰਾ ਸੱਚੇ ਪਾਤਾਲ ਜੀ ਧਰਮ ਨੂੰ ਦਾਵ ਨੇ ਲੱਗਣ ਦਿੱਤਾ

ਮਹਾਰਾਜ ਦਾ ਪ੍ਰਸਾਦ ਤੇ ਦੁੱਧ ਦਾ ਕੱਥੇ ਹਾਜ਼ਰਾਂ ਕੀ ਭੋਗ ਲਾਓ ਕਰੀ ਪਾਸ ਸੰਤੂਪਤਰਾ ਲਗ ਭੋਗ ਸੰਗਤ ਵਿੱਚ ਵਰਤੇ ਮੋ ਸੰਗਤਾਂ ਦੀਆਂ ਸੁਭ ਮਨੋ ਭਾਵਨਾ ਪੂਰੀਆਂ ਤੰਗੀਆਂ ਸੁਖ ਸੰਤਿ ਹੋਈ ਚੜਦੀ ਕਲਾ ਬਸੂ ਪਾਵਣ ਹੁ ਨਾਮਾ ਰਸ ਕੀ ਨਿਹਾਲ ਕਰੋ ਨਿਹਾਲ ਕਰੋ ਨਾਨਕ ਨਾਮ ਚੜ੍ਹਦੀ ਕਲਾ ਰੇ ਭਣੀ ਸਰਵਤ ਦਾਈ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ